ਸ਼ੋਇਬ ਅਖ਼ਤਰ ਨੇ ਜਤਾਈ ਦੁਸਾਂਝਾਂ ਵਾਲੇ ਨੂੰ ਮਿਲਣ ਦੀ ਇੱਛਾ, ਅੱਗੋਂ ਦਿਲਜੀਤ ਨੇ ਵੀ ਭਰੀ ਹਾਮੀ। ਹੁਣ ਦੱਸ ਦਈਏ ਪੂਰੀ ਗੱਲ ਆਖਿਰ ਹੈ ਕੀ। diljit dosanjh ਨੇ ਇੰਸਟਾਗ੍ਰਾਮ ਤੇ ਆਪਣੀਆਂ ਕੁਝ ਘੈਂਟ ਜਿਹੀਆਂ ਤਸਵੀਰਾਂ ਨੂੰ ਸ਼ੇਅਰ ਕੀਤਾ। ਅਕਸਰ ਹੀ ਕੁਕਿੰਗ, ਟਰੈਵਲਿੰਗ ਕਰਦਿਆਂ ਸਪੈਸ਼ਲ ਮੋਮੈਂਟਸ ਨੂੰ ਕੈਪਚਰ ਕਰ diljit dosanjh ਆਪਣੇ ਫੈਨਸ ਦੇ ਨਾਲ ਸ਼ੇਅਰ ਕਰਦੇ ਹਨ। ਸੋ ਇਹਨਾਂ ਤਸਵੀਰਾਂ ਨੂੰ ਵੇਖ ਕੇ ਪਾਕਿਸਤਾਨ ਕ੍ਰਿਕਟਰ ਸ਼ੋਇਬ ਅਖ਼ਤਰ ਨੇ ਕਮੈਂਟ ਕੀਤਾ ਤੇ ਕਿਹਾ, ਮੈਂ ਤੁਹਾਡੇ ਕੰਮ ਨੂੰ ਬਹੁਤ ਪਸੰਦ ਕਰਦਾ ਹਾਂ ਤੇ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਸੋ ਫੇਰ ਕੀ ਸੀ, ਇਸ ਕਮੈਂਟ ਦਾ ਰਿਪਲਾਈ ਕਰਦਿਆਂ diljit dosanjh ਨੇ ਲਿਖਿਆ, ਜ਼ਰੂਰ ਭਾਜੀ। ਸੋ ਦੁਸਾਂਝਾਂ ਵਾਲੇ ਦੇ ਇਸ ਕਮੈਂਟ ਹੇਠ ਕਈ ਸਾਰੇ ਰਿਐਕਸ਼ਨਸ ਆਏ। ਖਾਸ ਕਰ ਪਾਕਿਸਤਾਨ ਦੇ ਵਿੱਚ ਮੌਜੂਦ diljit dosanjh ਦੇ ਫੈਨਸ ਦੀ ਕਿਉਰਿਓਸਿਟੀ ਵੱਧ ਗਈ ਕਿ ਕਦੋਂ ਦਿਲਜੀਤ ਪਾਕਿਸਤਾਨ ਆ ਕੇ ਆਪਣੇ ਗੀਤਾਂ ਦੇ ਰਾਹੀਂ ਉਹਨਾਂ ਨੂੰ ਐਂਟਰਟੇਨ ਕਰਨਗੇ। ਦਿਲਜੀਤ ਆਪਣੇ dil luminati ਟੂਰ ਦੇ ਵਿੱਚ ਵੀ ਰੁੱਝੇ ਹੋਏ ਹਨ। ਹਾਲ ਹੀ ਦੇ ਵਿੱਚ ਉਹਨਾਂ ਨੇ ਕੁਝ ਪੋਸਟਾਂ ਸ਼ੇਅਰ ਕੀਤੀਆਂ ਸਨ ਕਿ ਉਹ ਆਪਣਾ dil illuminati tour ਉਹ ਮਿਡਲ ਈਸਟ ਦੇ ਵਿੱਚ ਵੀ ਕਰਨ ਜਾ ਰਹੇ ਨੇ। diljit dosanjh, ਜਿਨ੍ਹਾਂ ਦੇ ਫੈਨਸ ਪੂਰੀ ਦੁਨੀਆ ਦੇ ਵਿੱਚ ਮੌਜੂਦ ਹਨ ਤੇ ਉਹ ਇੱਕ ਗਲੋਬਲ ਆਰਟਿਸਟ ਦੇ ਵਜੋਂ ਉੱਭਰੇ ਹਨ। ਇੰਸਟਾ ਤੇ 21 ਮਿਲੀਅਨ ਤੋਂ ਵੱਧ ਫਾਲੋਅਰਸ ਵਾਲੇ diljit dosanjh ਆਪਣੇ ਹੀ ਬਣਾਏ ਰਿਕਾਰਡ ਤੋੜ ਕੇ ਨਵੇਂ ਰਿਕਾਰਡ ਬਣਾਉਂਦੇ ਹਨ। ਕਦੀ ਕੋਚੈਲਾ, ਕਦੀ ਜਿੰਮੀ ਫੈਲਨ ਦੇ ਸ਼ੋਅ, ਕਦੇ ਰੋਜਰਸ ਅਰੇਨਾ 'ਚ ਰੌਣਕਾਂ ਲਾ ਪੰਜਾਬੀ ਸੰਗੀਤ ਦੇ ਝੰਡੇ ਹਰ ਜਗ੍ਹਾ ਝੁਲਾਉਣ ਵਾਲੇ ਦੁਸਾਂਝਾਂ ਵਾਲੇ ਨੂੰ ਪਿਆਰ ਕਰਨ ਵਾਲੇ ਪੂਰੀ ਦੁਨੀਆ ਦੇ ਵਿੱਚ ਮੌਜੂਦ ਹੋਣਗੇ ਹੀ। ਉਹਨਾਂ ਦੀ ਇੱਕ ਝਲਕ ਪਾਉਣ ਲਈ ਫੈਨਸ ਘੰਟਿਆਂ ਬੱਧੀ ਇੰਤਜ਼ਾਰ ਕਰਨ ਲਈ ਵੀ ਤਿਆਰ ਰਹਿੰਦੇ ਨੇ। ਹਾਲ ਹੀ ਦੇ ਵਿੱਚ ਆਈ ਉਹਨਾਂ ਦੀ ਫਿਲਮ jatt and juliet 3 ਨੇ ਰਿਕਾਰਡ ਕਾਇਮ ਕੀਤੇ। ਇਸ ਤੋਂ ਪਹਿਲਾਂ ਨੈਟਫਲਿਕਸ ਤੇ ਰਿਲੀਜ਼ ਹੋਈ ਹਿੰਦੀ ਫਿਲਮ ਚਮਕੀਲਾ ਦੇ ਰਾਹੀਂ ਵੀ diljit dosanjh ਨੇ ਹਰ ਕਿਸੇ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ। ਸੋ ਆਪਣੇ ਸੁਪਰ ਹਿੱਟ ਗੀਤਾਂ ਦੇ ਨਾਲ ਸੁਪਰ ਹਿੱਟ ਫਿਲਮਾਂ ਦੇ ਰਾਹੀਂ ਵੀ diljit dosanjh ਨਵੇਂ ਤੋਂ ਨਵੇਂ ਰਿਕਾਰਡ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਬਹਰਹਾਲ ਤੇ ਹਰ ਕਿਸੇ ਦਾ ਧਿਆਨ ਦਿਲਜੀਤ ਤੇ ਸ਼ੋਇਬ ਅਖ਼ਤਰ ਨੇ ਖਿੱਚ ਲਿਆ, ਜਦੋਂ ਦੋਹਾਂ ਦੀ ਇਸ ਪਿਆਰੀ ਜਿਹੀ ਗੱਲਬਾਤ ਨੂੰ ਹਰ ਕਿਸੇ ਨੇ ਮਹਿਸੂਸ ਕੀਤਾ।